har ਜੋਤੀ ਨੂਰ ਅਪਾਰ, har ਜੋਤੀ ਨੂਰ ਅਪਾਰ। ਗੋਬਿੰਦ ਵਿੱਚ ਸਮਾਇਆ, ਗੋਬਿੰਦ ਵਿੱਚ ਸਮਾਇਆ।
ਗੋਬਿੰਦ ਵਿੱਚ ਸਮਾਇਆ, ਗੋਬਿੰਦ ਵਿੱਚ ਸਮਾਇਆ।
ਗੋਬਿੰਦ ਸ਼ਬਦ ਆਧਾਰ, ਗੋਬਿੰਦ ਸ਼ਬਦ ਆਧਾਰ।
ਗੋਬਿੰਦ ਸ਼ਬਦ ਆਧਾਰ, ਗੋਬਿੰਦ ਸ਼ਬਦ ਆਧਾਰ।
ਲੋਕ ਮਾਤ ਵੇਖ ਵਖਾਇਆ, ਲੋਕ ਮਾਤ ਵੇਖ ਵਖਾਇਆ।
ਲੋਕ ਮਾਤ ਵੇਖ ਵਖਾਇਆ।
ਜਗਤ ਜਗਦੀਸ਼ ਕਰ ਪਿਆਰ, ਜਗਤ ਜਗਦੀਸ਼ ਕਰ ਪਿਆਰ।
ਜਗਤ ਜਗਦੀਸ਼ ਕਰ ਪਿਆਰ, ਜਗਤ ਜਗਦੀਸ਼ ਕਰ ਪਿਆਰ।
ਸਿੰਘ ਮਨ ਜੀਤਾ ਸੇਵਾ ਲਾਇਆ, ਸਿੰਘ ਮਨ ਜੀਤਾ ਸੇਵਾ ਲਾਇਆ।
ਸਿੰਘ ਮਨ ਜੀਤਾ ਸੇਵਾ ਲਾਇਆ, ਸਿੰਘ ਮਨ ਜੀਤਾ ਸੇਵਾ ਲਾਇਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਪੂਰਨ ਜੋਤੀ ਜੋਤ ਜਗਾਇਆ, ਪੂਰਨ ਜੋਤੀ ਜੋਤ ਜਗਾਇਆ।
ਪੂਰਨ ਜੋਤੀ ਜੋਤ ਜਗਾਇਆ, ਪੂਰਨ ਜੋਤੀ ਜੋਤ ਜਗਾਇਆ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ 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 ਜੈ।
ਪ੍ਰਗਟ ਹੋਇਆ ਆਪ ਭਗਵਾਨ, ਪ੍ਰਗਟ ਹੋਇਆ ਆਪ ਭਗਵਾਨ।
ਪ੍ਰਗਟ ਹੋਇਆ ਆਪ ਭਗਵਾਨ, ਪ੍ਰਗਟ ਹੋਇਆ ਆਪ ਭਗਵਾਨ।
ਗੁਰ ਸਿੱਖਾਂ ਨੂੰ ਦਿੱਤਾ ਗਿਆਨ, ਗੁਰ ਸਿੱਖਾਂ ਨੂੰ ਦਿੱਤਾ ਗਿਆਨ।
ਗੁਰ ਸਿੱਖਾਂ ਨੂੰ ਦਿੱਤਾ ਗਿਆਨ, ਗੁਰ ਸਿੱਖਾਂ ਨੂੰ ਦਿੱਤਾ ਗਿਆਨ।
sohang shabad ਹੈ ਮਹਾਨ, sohang shabad ਹੈ ਮਹਾਨ।
sohang shabad ਹੈ ਮਹਾਨ, sohang shabad ਹੈ ਮਹਾਨ।
ਸਿਮਰੇ ਜੀਵ ਪਾਪ ਲਹਿ ਜਾਣ, ਸਿਮਰੇ ਜੀਵ ਪਾਪ ਲਹਿ ਜਾਣਾ।
ਪਾਪ ਲਹਿ ਜਾਣ, ਸਿਮਰੇ ਜੀਵ ਪਾਪ ਲਹਿ ਜਾਣ।
ਕੁੰਭੀ ਨਾਰਕ ਸਿੱਖ ਨ ਜਾਣ, ਕੁੰਭੀ ਨਾਰਕ ਸਿੱਖ ਨ ਜਾਣਾ।
ਨਾਰਕ ਸਿੱਖ ਨ ਜਾਣ, ਭੂਮੀ ਨਾਰਕ ਸਿੱਖ ਨ ਜਾਣ।
ਆਦਿ ਅੰਤ ਪ੍ਰਭ ਵਿੱਚ ਸਮਾਣਾ, ਆਦਿ ਅੰਤ ਪ੍ਰਭ ਵਿੱਚ ਸਮਾਣਾ।
ਆਦਿ ਅੰਤ ਪ੍ਰਭ ਵਿੱਚ ਸਮਾਣ, ਆਦਿ ਅੰਤ ਪ੍ਰਭ ਵਿੱਚ ਸਮਾਣ।
ਆਵਣ ਜਾਵਣ ਦਾ ਪੰਧ ਮਕਾਣਾ, ਆਵਣ ਜਾਵਣ ਦਾ ਪੰਧ ਮਕਾਣਾ।
ਆਵਣ ਜਾਵਣ ਦਾ ਪੰਧ ਮੁਕਾਨ, ਆਵਣ ਜਾਵਣ ਦਾ ਪੰਧ ਮੁਕਾਨ।
ਵਿੱਚ ਚੁਰਾਸੀ ਚੋਟਾਂ ਨਾ ਖਾਣਾ, ਵਿੱਚ ਚੁਰਾਸੀ ਚੋਟਾਂ ਨਾ ਖਾਣਾ।
ਵਿੱਚ ਚੁਰਾਸੀ ਚੋਟਾਂ ਨਾ ਖਾਣ, ਵਿੱਚ ਚੁਰਾਸੀ ਚੋਟਾਂ ਨਾ ਖਾਣ।
sohang shabad ਮੇਰਾ ਨਾਮ ਪਛਾਣ, sohang shabad ਮੇਰਾ ਨਾਮ ਪਛਾਣ।
sohang shabad ਮੇਰਾ ਨਾਮ ਪਛਾਣ, sohang shabad ਮੇਰਾ ਨਾਮ ਪਛਾਣ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ, ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ।
ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ, ਮਹਾਰਾਜ ਸ਼ੇਰ ਸਿੰਘ ਦਿੱਤਾ ਗਿਆਨ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜੁਗੋ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗੋ ਜੁਗ ਮਿਲਨ ਵਧਾਈਆਂ। ਜੁਗੋ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗੋ ਜੁਗ ਮਿਲਨ ਵਧਾਈਆਂ।
ਜੁਗ ਜੁਗ ਮਿਲਣ ਵਧਾਈਆਂ
ਸਿੱਖਾਂ ਨੂੰ, ਜੁਗ ਜੁਗ ਮਿਲਣ ਵਧਾਈਆਂ।
ਜੁਗ ਜੁਗ ਮਿਲਣ
ਵਧਾਈਆਂ ਸਿੱਖਾਂ ਨੂੰ, ਜੁਗ ਜੁਗ ਮਿਲਣ ਵਧਾਈਆਂ।
ਦੇ ਵਡਿਆਈ ਚਾਰ ਜੁਗ, ਦੇ ਵਡਿਆਈ ਚਾਰ ਜੁਗ।
ਦੇ ਵਡਿਆਈ ਚਾਰ ਜੁਗ, ਦੇ ਵਡਿਆਈ ਚਾਰ ਜੁਗ।
ਦੇ ਵਡਿਆਈ ਚਾਰ ਜੁਗ ਸਿੱਖਾਂ ਨੂੰ, ਜੁਗੋ ਜੁਗ ਮਿਲਨ ਵਧਾਈਆਂ। ਜੁਗੋ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗੋ ਜੁਗ ਮਿਲਨ ਵਧਾਈਆਂ।
ਜੁਗ ਜੁਗ ਮਿਲਣ ਵਧਾਈਆਂ ਸਿੱਖਾਂ ਨੂੰ, ਜੁਗ ਜੁਗ ਮਿਲਣ ਵਧਾਈਆਂ। ਜੁਗ ਜੁਗ ਮਿਲਣ ਵਧਾਈਆਂ ਸਿੱਖਾਂ ਨੂੰ। sohang ਮਹਾਰਾਜ ਸ਼ੇਰ। ਹਾਂਜੀ ਸੇਵਾ ਹਾਂਜੀ।
ਉੱਥੇ ਖਲੋਣਾ ਪੈਣਾ। ਇੱਥੇ ਖਲੋਣਾ ਪੈਣਾ ਸਾਨੂੰ।
ਧੰਨ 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 ਗੁਰ ਸੰਗਤਾਂ, ਧੰਨ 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 ਗੁਰ ਸੰਗਤਾਂ।
ਧੰਨ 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 ਗੁਰ ਸੰਗਤਾਂ, ਧੰਨ ਧੰਨ ਗੁਰ ਸੰਗਤਾਂ।
ਸੰਗਤਾਂ ਪ੍ਰਭ ਦਰ ਆਈਆਂ ਗੁਰਾਂ ਨੂੰ, ਜੁਗੋ ਜੁਗ ਮਿਲਨ ਵਧਾਈਆਂ। ਜੁਗੋ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗੋ ਜੁਗ ਮਿਲਨ ਵਧਾਈਆਂ।
ਉਹ ਉੱਠਣ ਨਹੀਂ ਦਿੰਦਾ, ਮੈਂ ਤਾਂ ਨਾਲ ਹੋ ਜਾ ਥੋੜਾ ਜਿਹਾ।
ਧੰਨ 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 ਗੁਰ ਸਿੱਖ, ਧੰਨ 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 ਗੁਰ ਸਿੱਖ।
ਧੰਨ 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 ਗੁਰ ਸਿੱਖ, ਧੰਨ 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 ਗੁਰ ਸਿੱਖ।
ਨੇਹ ਕਲੰਕ ਸੰਗ ਪ੍ਰੀਤਾਂ ਲਾਈਆਂ, ਨੇਹ ਕਲੰਕ ਸੰਗ ਪ੍ਰੀਤਾਂ ਲਾਈਆਂ।
ਨੇਹ ਕਲੰਕ ਸੰਗ ਪ੍ਰੀਤਾਂ ਲਾਈਆਂ, ਨੇਹ ਕਲੰਕ ਸੰਗ ਪ੍ਰੀਤਾਂ ਲਾਈਆਂ।
ਨੇਹ ਕਲੰਕ ਸੰਗ ਪ੍ਰੀਤਾਂ ਲਾਈਆਂ, ਸਿੱਖਾਂ ਨੂੰ ਜੁਗ ਜੁਗ ਮਿਲਨ ਵਧਾਈਆਂ। ਜੁਗ ਜੁਗ ਮਿਲਨ ਵਧਾਈਆਂ, ਸਿੱਖਾਂ ਨੂੰ ਜੁਗ ਜੁਗ ਮਿਲਨ ਵਧਾਈਆਂ।
ਜੁਗ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗ ਜੁਗ ਮਿਲਨ ਵਧਾਈਆਂ। ਜੁਗ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗ ਜੁਗ ਮਿਲਨ ਵਧਾਈਆਂ।
ਮਹਾਰਾਜ ਸ਼ੇਰ ਸਿੰਘ ਉਤਮ ਦਰਸ਼, ਮਹਾਰਾਜ ਸ਼ੇਰ ਸਿੰਘ ਉਤਮ ਦਰਸ਼।
ਮਹਾਰਾਜ ਸ਼ੇਰ ਸਿੰਘ ਉੱਤਮ ਦਰਸ, ਮਹਾਰਾਜ ਸ਼ੇਰ ਸਿੰਘ ਉੱਤਮ ਦਰਸ।
ਕਰ ਦਰਸ਼ ਸਭ ਸੁੱਖਾਂ ਪਾਈਆਂ, ਸਿੱਖਾਂ ਨੂੰ ਜੁਗ ਜੁਗ ਮਿਲਨ ਵਧਾਈਆਂ। ਜੁਗ ਜੁਗ ਮਿਲਨ ਵਧਾਈਆਂ, ਸਿੱਖਾਂ ਨੂੰ ਜੁਗ ਜੁਗ ਮਿਲਨ ਵਧਾਈਆਂ।
ਜੁਗ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗ ਜੁਗ ਮਿਲਨ ਵਧਾਈਆਂ। ਜੁਗ ਜੁਗ ਮਿਲਨ ਵਧਾਈਆਂ ਸਿੱਖਾਂ ਨੂੰ, ਜੁਗ ਜੁਗ ਮਿਲਨ ਵਧਾਈਆਂ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਰਬੱਤ ਸੰਗਤ ਜੀਓ, ਪਹਿਲੀ ਬੇਨਤੀ ਤੇ ਹੈ ਕਿ ਨਿਸ਼ਾਨ ਸਾਹਿਬ ਕੋਲ ਆ ਕੇ ਇੱਥੇ ਪੰਜ।
ਜਕਾਰੇ ਲਾ ਕੇ ਜ਼ਿਆਦਾ ਟਾਈਮ ਨਾ ਲਾਓ, ਨਮਸਕਾਰ ਕਰੋ ਤੇ ਵਾਪਸ ਹੋ ਜਾਓ। ਦੂਸਰੀ ਬੇਨਤੀ ਇਹ ਹੈ ਕਿ ਕਾਫੀ ਦੇਰ ਤੋਂ harsangat ਵਿੱਚ ਦਾਸ ਇਹ ਬੇਨਤੀ ਕਰਦਾ ਆ ਰਿਹਾ, ਅੱਜ ਵੀ ਭੈਣ ਨੇ ਸ਼ਬਦ ਪੜ੍ਹਿਆ ਤੇ ਮੇਰਾ ਮਨ ਕੀਤਾ ਕਿ ਆਪ ਜੀ ਦੇ ਨਾਲ ਵੀ ਉਹ ਬੇਨਤੀ ਨੂੰ ਸਾਂਝੀ ਕਰਾਂ। ਜਿਹੜੇ ਹਰਬਾਣੀ ਦੇ ਸ਼ਬਦ ਨੇ ਉਹਨਾਂ ਦੇ ਵਿੱਚ ਆਪਾਂ ਕੋਸ਼ਿਸ਼ ਕਰੀਏ ਧਾਰਨਾ ਕੋਈ ਨਾ ਲਾਈ ਜਾਵੇ, ਕਿਉਂਕਿ ਅਗਰ ਉਹਦੇ ਵਿੱਚ ਧਾਰਨਾ ਲੱਗਦੀ ਹੁੰਦੀ, ਉਹ ਸ਼ਬਦ ਉਸ ਸ਼ਬਦ ਦੇ ਵਿੱਚ ਲੱਗਦੇ ਹੁੰਦੇ ਤੇ ਹਜ਼ੂਰ ਸ਼ਹਿਨਸ਼ਾਹ ਆਪ ਅੰਕਿਤ ਕਰਵਾ ਦਿੰਦੇ। ਸੋ ਦਾਸ ਦੀ ਸਰਬ ਸੰਗਤ ਦੇ ਵਿੱਚ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਵੀ ਕਿਤੇ ਨਾ ਕਿਤੇ ਅਸੀਂ ਕਿਤੇ ਇਹ ਗਲਤੀ ਨਾ ਕਰਦੇ ਹੋਈਏ, ਕਿਉਂਕਿ ਹਜ਼ੂਰ ਸ਼ਹਿਨਸ਼ਾਹ ਜੀ ਨੇ ਇੱਕ ਲਾਈਨ ਬੋਲਣ ਤੋਂ ਬਾਅਦ ਦੂਸਰੀ, ਦੂਸਰੀ ਤੋਂ ਤੀਸਰੀ, ਚੌਥੀ, ਉਹ ਰਿਪੀਟ ਨਹੀਂ ਕਿਤੇ ਵੀ ਕੀਤਾ। ਸੋ ਦਾਸ ਦੀ ਹੱਥ ਬੰਨ੍ਹ ਕੇ harsangat ਦੇ ਚਰਨਾਂ ਵਿੱਚ ਬੇਨਤੀ ਹੈ, ਆਪਾਂ ਜਿੱਥੇ ਵੀ ਕਿਤੇ ਵਿਹਾਰ ਹੁੰਦੇ ਨੇ, ਜਿੱਥੇ ਵੀ ਸਤਸੰਗ ਹੁੰਦਾ ਹੈ, ਕੋਸ਼ਿਸ਼ ਕਰੀਏ ਧਾਰਨਾ ਵਿੱਚ ਕੋਈ ਕਿਸੇ ਕਿਸਮ ਦੀ ਨਾ ਲਾਈ ਜਾਵੇ। ਬੇਸ਼ੱਕ ਉਹ ਹਰਬਾਣੀ ਦੇ ਸ਼ਬਦ ਦੀ ਹੀ ਲਾਈਨ ਉੱਪਰ ਕੱਢੀ ਜਾਵੇ, ਪਰ ਉਹ ਵੀ ਦਾਸ ਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਗਲਤੀ ਕਰ ਰਹੇ ਹਾਂ। ਸੋ ਅਗਰ ਅੱਛੀ ਲੱਗੇ ਤੇ ਇਹ ਜ਼ਰੂਰ ਪੱਲੇ ਬੰਨ੍ਹ ਲਿਓ, ਧਾਰਨਾ ਨਾ ਲਾਈ ਜਾਵੇ, ਸ਼ਬਦ ਸਿੱਧੇ ਪੜ੍ਹੇ ਜਾਣ, ਇਹ ਮੈਨੂੰ ਲੱਗਦਾ ਕਿ ਸ਼ਾਇਦ ਠੀਕ ਹੋਏਗਾ। ਫਿਰ ਵੀ ਜਿਵੇਂ ਆਪ ਜੀ ਦੀ ਇੱਛਾ। ਵੀਰ ਦੇਸਰਾਜ ਜੀ, ਹਰਬਾਣੀ ਦਾ ਸ਼ਬਦ।
ਸਤਿਗੁਰ ਸਾਚਾ ਤੁਰਦਾ ਸੱਜਣ, ਸਤਿਗੁਰ ਸਾਚਾ ਤੁਰਦਾ ਸੱਜਣ।
ਸਤਿਗੁਰ ਸਾਚਾ ਤੁਰਦਾ ਸੱਜਣ।
ਚਰਨ ਧੂੜ ਕਰਾਏ ਮੱਜਣ, ਚਰਨ ਧੂੜ ਕਰਾਏ ਮੱਜਣ।
ਚਰਨ ਧੂੜ ਕਰਾਏ ਮੱਜਣ।
ਜਨ ਭਗਤਾਂ ਆਏ ਪੈਜ ਰਖਣ, ਜਨ ਭਗਤਾਂ ਆਏ ਪੈਜ ਰਖਣ।
ਜਨ ਭਗਤਾਂ ਆਏ ਪੈਜ ਰਖਣ, ਜਨ ਭਗਤਾਂ ਆਏ ਪੈਜ ਰਖਣ।
ਤੁਰਦਾ ਨਾਮ ਅਗੰਮਾ ਦਸਨ, ਤੁਰਦਾ ਨਾਮ ਅਗੰਮਾ ਦਸਨ।
ਤੁਰਦਾ ਨਾਮ ਅਗੰਮਾ ਦਸਨ, ਤੁਰਦਾ
ਹਿਰਦੇ ਅੰਦਰ ਆਏ ਬਸਣ, ਹਿਰਦੇ ਅੰਦਰ ਆਏ ਬਸਣ।
ਹਿਰਦੇ ਅੰਦਰ ਆਏ ਵਸਣ, ਹਿਰਦੇ ਅੰਦਰ ਆਏ ਵਸਣ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਸੱਚ ਦੁਆਰ ਵਿਖਾਏ ਆਪਣਾ ਪਤਨ, ਸੱਚ ਦੁਆਰ ਵਿਖਾਏ ਆਪਣਾ ਪਤਨ।
ਸੱਚ ਦੁਆਰ ਵਿਖਾਏ ਆਪਣਾ ਪਤਨ, ਸੱਚ ਦੁਆਰ ਵਿਖਾਏ ਆਪਣਾ ਪਤਨ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਰਣਬੀਰ ਸਿੰਘ ਤੋਂ।
ਸਤਿਗੁਰ ਦੇਵੇ ਅੰਮ੍ਰਿਤ ਰਾਸ, ਸਤਿਗੁਰ ਦੇਵੇ ਅੰਮ੍ਰਿਤ ਰਾਸ।
ਸਤਿਗੁਰ ਦੇਵੇ ਅੰਮ੍ਰਿਤ ਰਾਸ, ਸਤਿਗੁਰ ਦੇਵੇ ਅੰਮ੍ਰਿਤ ਰਾਸ।
ਮਨੁਆ ਮਾਨ ਹੋਵੇ ਵਾਸ, ਮਨੁਆ ਮਾਨ ਹੋਵੇ ਵਾਸ।
ਉਹ ਦੇਵੇ ਭੇਤ ਨਾ ਜਾਵੇ ਨਾਸ, ਦੇਵੇ ਭੇਤ ਨਾ ਜਾਵੇ ਨਾਸ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਨ ਭਗਤਾਂ ਪੂਰੀ ਕਰ ਆਸ, ਜਨ ਭਗਤਾਂ ਪੂਰੀ ਕਰ ਆਸ।
ਜਨ ਭਗਤਾਂ ਪੂਰੀ ਕਰੇ ਆਸ, ਭਗਤਾਂ ਪੂਰੀ ਕਰੇ ਆਸ।
sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।